हां जी डीएसपी साहब आज तुही मौका वेखण आए जे सुनारी दी दुकान ते बड़ी चोरी हुई है आ, की मौके ਤੇ ਦੇਖਿਆ ਤੁਸੀਂ ਇਹ ਆਪਣਾ ਕੁਮਾਨ ਸਟੇਡੀਅਮ ਦੇ ਸਾਹਮਣੇ ਇੱਕ ਚੌਕ ਹੈ ਚੌਕ ਦੇ ਵਿੱਚ ਇੱਕ ਸ਼ੇਰਜੀ ਲੋਰ ਹੈ ਉਹਦੀ ਦੁਕਾਨ ਦੇ ਵਿੱਚੋਂ ਕੋਈ 11 12 12 ਵਜੇ ਦੇ ਕਰੀਬ ਤਿੰਨ ਅਣਪਛਤੇ ਜਿਹੜੇ ਵਿਅਕਤੀ ਆ ਉਹਨਾਂ ਨੇ ਮੂੰ ਬੰਨੇ ਹੋਏ ਆ ਉਹਨਾਂ ਨੇ ਤਾਲਾ ਤੋੜ ਕੇ ਤੇ ਤਜੋਰੀ ਲੈ ਗਏ ਨੇ ਤੇ ਇੱਕ ਹੋਰ ਦੁਕਾਨ ਤੇ ਵੀ ਉਹਨੇ ਅਟੈਂਪਟ ਕੀਤੀ ਆ ਉਹਨੇ ਸਵਾਦ ਦੇ ਸੀਸੀਟੀਵੀ ਫੋਰਸ ਆਪਣਾ ਘੰਗਾਲੇ ਆ ਉਹਨਾਂ ਦੇ ਵਿੱਚ ਉਹਦੇ ਮੂੰਹ ਬੰਨੇ ਹੋਏ ਨੇ ਅਸੀਂ ਇਹਨਾਂ ਦੇ ਆਪਣਾ ਜਿਹੜਾ ਸੀਸੀਟੀਵੀ ਫੋਰ ਤੇ ਅਦਾ ਤੇ ਆਪਾਂ ਜਿਹੜਾ ਇਹਦੇ ਵਿੱਚ ਵੈਰੀਫਾਈ ਕਰਾਂਗੇ ਸਾਰਿਆਂ ਦਾ ਅੱਗੇ ਪਿੱਛੇ ਇਹਨਾਂ ਦਾ ਦੇਖਾਂ ਕਿ ਕਿੱਥੋਂ ਆਏ ਕਿੱਥੇ ਗਏ ਨੇ ਤੇ ਬਾਕੀ ਇਹਨਾਂ ਦੇ ਅਸੀਂ ਜੋ ਵੀ ਟੈਕਨੀਕਲੀ ਇਸ ਆਪਣੇ ਵਾਰਦਾਤ ਨੂੰ ਆਪਾਂ ਟ੍ਰੇਸ ਕਰਾਂਗੇ ਤੇ ਅਸੀਂ ਇਸ ਨੂੰ ਟ੍ਰੇਸ ਕਰ ਲਾਂਗੇ ਪਰਚਾ ਅਸੀਂ ਦਰਜ ਕਰ ਦਿੱਤਾ ਪਰਚਾ ਦਰਜ ਕਰਕੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰਾਂਗੇ ਹਾਂਜੀ ਰਾਤੀ ਜਿਹੜੀ ਚੋਰੀ ਹੋਇਆ ਉਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਤੁਸੀਂ ਕਿਵੇਂ ਵੇਖਿਆ ਉਹ ਚੋਰਾਂ ਨੂੰ ਮੈਂ ਸਾਡੀ ਟੈਕਸੀ ਡਰਾਈਵਰ ਹਾਂ ਤੇ ਮੈਂ ਸਾਈਡ ਆ ਕੇ ਬਿਆਸੋਂ ਆਉਂਦਿਆਂ ਸੀ ਤੇ ਮੇਰਾ ਮਾਲਕ ਮੈਨੂੰ ਘਰ ਛੱਡਣ ਵਾਸਤੇ ਆਇਆ ਤੇ ਮੈਂ ਹਮੇਸ਼ਾ ਹੀ ਤਰ੍ਹਾਂ ਜਿ ਤਰ੍ਹਾਂ ਗਲੀ ਵਿੱਚ ਹਨੇਰਾ ਹੁੰਦਾ ਮੇਰਾ ਘਰ ਮਗਰ ਹੈ ਤੇ ਗਲੀ ਚੋਂ ਨੰਗੇ ਜਾਣਾ ਪੈਂਦਾ ਉਹ ਤੇ ਮੈਂ ਘਰ ਦੇ ਨੂੰ ਫੋਨ ਕੀਤਾ ਮਾਤਾ ਆਪਣੀ ਨੂੰ ਕਿ ਬੱਤੀ ਜਗਾ ਦਿਓ ਤੇ ਇੰਨਾ ਚਿਰ ਉਹ ਜਿਹੜੇ ਹੈਗੇ ਸੀ ਚੋਰ ਹੈਗੇ ਹੀ ਜਿਹੜੇ ਮੈਂ ਮੋਬਾਈਲ ਕੀਤਾ ਤੇ ਉਹਨਾਂ ਨੇ ਵੇਖ ਲਿਆ ਉਹ ਆ ਕੇ ਮੈਨੂੰ ਕਹਿੰਦੇ ਕਿ ਤੂੰ ਕਿੰਨੂੰ ਫੋਨ ਲਾਉਣ ਦਿਆ ਵਾ ਕੀ ਇੱਥੇ ਇੱਕ ਲੋ ਜਾ ਤੈਨੂੰ ਗ ਤਾਂ ਮੈਂ ਡਰਦਾ ਉੱਥੇ ਮੈਂ ਕਿਹਾ ਉਹਨਾਂ ਨੇ ਆਉਂਦਿਆ ਸਾਰੀ ਸੱਤੋ ਕਿਲਾ ਮੇਰਾ ਮੋਬਾਈਲ ਖੋਇਆ ਮੋਬਾਈਲ ਖੋ ਗਿਆ ਤੇ ਮੈਂ ਇੱਧਰ ਮਗੜਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਮੈਨੂੰ ਗਲੀ ਦੇ ਵਿੱਚ ਢਾਕੇ ਤੇ ਦੋ ਸੱਟਾ ਮੇਰੇ ਮੋਢੇ ਤੇ ਲਾਈਆਂ ਤੇ ਇੱਕ ਨੇ ਇੱਥੇ ਗੋਡੇ ਤੇ ਲਾਈ ਉਹਦੇ ਬਾਅਦ ਮੈਨੂੰ ਖਿੱਚ ਕੇ ਲੈ ਗਏ ਨਾਲ ਆਪਣੇ ਜਿੱਥੇ ਚੋਰੀ ਚੋਰੀ ਹੁੰਦੀ ਵੀ ਜਿਹੜੀ ਬਤਾਲਦੇ ਮੈਨੂੰ ਕਹਿੰਦੇ ਮੈਨੂੰ ਕਹਿੰਦੇ ਕਿ ਸਾਡੇ ਨਾਲ ਮਦਦ ਰੱਖਦੀ ਆ ਸਮਾਨ ਜਰਾ ਰੱਖਾ ਮੈਂ ਕਿਹਾ ਇਹ ਕੰਮ ਨਹੀਂ ਮੇਰੇ ਮੋਬਾਈਲ ਨਾਲ ਲੈ ਲਿਆ ਮੇਰੇ ਕੋਲ ਜਿੰਨੇ ਪੈਸੇ ਕੋਈ 100 200 ਰੁਪਏ ਹੈਗਾ ਉਹ ਲੈ ਲਓ ਤੇ ਉਹਨਾਂ ਚੋਂ ਉਹਨਾਂ ਨੇ ਲੱਧ ਕੇ ਇੱਕ ਮੋਟਰਸਾਈਕਲ ਤੇ ਦੋ ਜਣੇ ਮੋਟਰਸਾਈਕਲ ਲੈ ਚਲ ਗਏ ਤੇ ਤੀਜਾ ਜਣਾ ਜਿਹਨੇ ਮੈਨੂੰ ਫੜਿਆ ਹੋਇਆ ਸੀ ਉਹ ਮੈਨੂੰ ਬਾਹਰ ਤੋਂ ਖੜ ਕੇ ਥੋੜੀ ਦੂਰ ਤੱਕ ਲੈ ਕੇ ਗਿਆ ਤੇ ਉਹਦੇ ਬਾਅਦ ਉਹ ਛੱਡ ਕੇ ਉਹ ਮਗਰ ਮਗਰ ਉਹਦੇ ਨਾਲ ਅਟਕ ਹੀ ਗਏ ਠੀਕ ਹੈ ਤੇ ਤੁਸੀਂ ਫਿਰ ਇਨਫੋਰਮ ਕੀਤਾ ਇਹਨਾਂ ਨੂੰ ਮੈਂ ਫਿਰ ਵਾਪਸ ਆਪਣੇ ਘਰ ਗਿਆ ਭੱਜਾ ਭੱਜਾ ਉਹਦੇ ਬਾਅਦ ਮੈਂ ਆਪਣੇ ਚਾਚੇ ਦੇ ਘਰ ਫੋਨ ਕੀਤਾ ਚਾਚੇ ਦੇ ਮੁੰਡੇ ਨੇ ਫਿਰ ਅਸ਼ੋਕ ਕੁਮਾਰ ਜੀ ਨੂੰ ਫੋਨ ਕੀਤਾ ਤੇ ਅੱਰਾਪਾਂ ਬਾਹਰ ਨਿਕਲੇ ਤੇ ਅਸ਼ੋਕ ਕੁਮਾਰ ਜੀ ਆਏ ਸਾਰੇ ਜਣੇ ਤੇ ਫਿਰ ਆਪਾਂ ਮੱਥੇ ਟੇਕਦੇ ਸੀ ਜੀ ਤੇੜੇ ਨਾਮ ਕੀ ਰਣਵੀਰ ਸਿੰਘ ਹਾਂਜੀ ਜਿਹੜੀ ਤੁਹਾਡੇ ਰਾਤ ਚੋਰੀ ਹੋਏ ਤੋਂ ਸਬੰਧ ਵਿੱਚ ਕੀ ਕਹਿਣਾ ਚਾਹੁੰਦੇ ਆਂ। ਚੋਰੀ ਦੇ ਬਿਸਕੂਟ ਸਾਡੇ 11:15-12 ਵਜੇ ਫੋਨ ਆਇਆ ਸੀ ਕਿ ਸਿੱਟੀ ਦੀ ਦੁਕਾਨ 'ਤੇ ਚੋਰੀ ਹੋ ਗਈ ਆ। ਮੋਕੇ ਤੇ ਪਹੁੰਚੇ ਪਹੁੰਚ ਕੇ ਫੋਸਟਵਾਲੇ ਨੂੰ ਫੋਨ ਕੀਤਾ ਤੇ ਉਹਦੇ ਵਿੱਚ ਜਿਹੜਾ ਮੇਰਾ ਸੀ. ਸੀ ਉਹ ਚੁੱਕ ਕੇ ਲੈ ਗਏ ਜਿਹਦੇ ਵਿੱਚ 6 ਤੋਂ 7 ਕਿਲੋ ਚਾਂਦੀ ਤੇ 10 ਗ੍ਰਾਮ ਦੇ ਆਸ-ਪਾਸ ਸੋਨਾ ਸੀ ਤੇ ਇੱਕ ਕੰਡਾ ਸੀ, ਕੈਮਰਾ ਸੀ ਜਿਹੜਾ ਉਹ ਲੈ ਗਏ ਚੁੱਕ। ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਸਾਨੂੰ ਵੀ ਫੋਨ ਕੀਤਾ ਦੁਕਾਨਦਾਰ ਮਾਲਕ ਨੇ ਅਮਨ ਤੇ ਨਾਲ ਦਰ ਕਬੀਰ ਸਿੰਘ ਜਿਹਨੇ ਵੀਨ ਮੋਕੇ ਤੇ ਦੇਖਿਆ ਉਹਨੇ ਤੇ ਕਿੰਨੀ ਕਿੰਨੇ ਕਿ ਲਾਗਤ ਦੀ ਤੁਹਾਡੀ ਚੋਰੀ ਹੋਈ ਹੈ ਜਿਹੜੀ ਲੱਖ ਜੀ ਕੋਈ 700 ਤੋਂ 8 ਲੱਖ 50 ਆਸ-ਪਾਸ ਤੇ ਤੁਸੀਂ ਪੁਲਿਸ ਨੂੰ ਦਰਖਾਸਤ ਕੀਤੀ ਹੈ ਨਹੀਂ ਹਾਂ ਜੀ ਦਰਖਾਸਤ ਦਿੱਤੀ ਹੈ ਜੀ ਤੇ ਕਿੰਨੇ ਕ ਵੇਲੇ ਤੁਹਾਨੂੰ ਪਤਾ ਲੱਗਾ ਜੀ ਸਾਨੂੰ ਉਹ ਕਰੀਬ 11:30 ਦੇ ਆਸ-ਪਾਸ ਤੇ ਪੁਲਿਸ ਮੌਕੇ ਤੇ ਪਹੁੰਚੀ ਨਹੀਂ ਜੀ ਪੁਲਿਸ 20-25 ਮਿੰਟ ਬਾਅਦ ਆਈ ਫੋਨ ਕਰਨ ਤੋਂ ਬਾਅਦ ਉਹਨਾਂ ਤੇ ਕੀ ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ ਨੂੰ ਕਿ ਦੇਖਣ ਕਾਰਵਾਈ ਕਰਨ ਮੇਰੇ ਨਾਲ ਹੀ ਪੰਕਜ ਜੂਲਰਜ਼ ਆ ਉਹਨਾਂ ਦੇ ਵੀ ਤਿੰਨ ਵਾਰੀ ਵਾਰਦਾਤ ਹੋ ਗਈ ਪਰ ਕੋਈ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਨਾ ਕੋਈ ਕਾਰਵਾਈ ਕਰਦੇ ਨਾ ਕੁਝ